ਅਯੋਧਿਆ ਦੀ ਵੀ ਗੱਲ ਕਰ ਲਈਏ ਮਿੰਟੂ ਜੀ, ਉੱਥੇ ਕਹਿੰਦੇ ਕਿ ਬਈ ਮੋਦੀ ਭਗਤ ਉੱਥੇ ਕਿ ਗਾਲਾਂ ਹੀ ਕੱਢਣ ਤੇ ਉਤਰੇ ਸਿੱਧੇ, ਕਹਿੰਦੇ ਕਿ ਬਈ।
ਆ ਉਹ ਇੱਕ ਮੈਂ ਪੜ੍ਹਦਾ ਪਿਆ ਸੀਗਾ, ਉਹ ਇੱਕ ਬੀਬੀ ਲਿਖ ਰਹੀ ਸੀ, ਮੈਂ ਨੇਪਾਲ ਚੱਲੀ ਆ, ਕਹਿੰਦੀ ਉਹ ਇੱਕ ਹਿੰਦੂ ਦੇਸ਼ ਬਚਿਆ, ਇੱਥੋਂ ਦੇ ਹਿੰਦੂ 'ਚ ਤੇ ਵਫਾ ਹੀ ਨਹੀਂ ਰਹੀ, ਇੱਥੋਂ ਦੇ ਹਿੰਦੂ 'ਚ ਤੇ ਅਨਾ ਹੀ ਨਹੀਂ ਰਹੀ ਅਯੋਧਿਆ ਦੇ ਹਿੰਦੂ 'ਚ।
ਹੈ
ਇੱਕ ਪਤਾ ਨਹੀਂ ਕਿਵੇਂ ਫੇਕ ਫੂਕ ਜਿਹਾ ਬਣਾਇਆ, ਉਹ ਕਹਿੰਦਾ ਕਿ ਮੈਂ ਜੇ ਹੁਣ ਅਯੋਧਿਆ ਤੇ ਜਾਣਾ ਹੀ ਜਾਣਾ, ਜੇ ਮੈਂ ਗਿਆ ਤੇ ਮੈਂ ਆਪਦਾ ਆਕਸੀਜਨ ਵਾਲਾ ਸਿਲੰਡਰ ਹੀ ਨਾਲ ਲੈ ਕੇ ਜਾਣਾ, ਉੱਥੋਂ ਦੀ ਹਵਾ 'ਚ ਸਾਹ ਹੀ ਨਹੀਂ ਲੈਣਾ। ਲੈ, ਬੜਾ ਬੇਵਕੂਫ ਆਦਮੀ ਆ। ਮਤਲਬ ਕਿ ਬਹੁਤ ਜ਼ਿਆਦਾ ਅਯੋਧਿਆ ਦੇ ਲੋਕਾਂ ਨੂੰ ਕੋਸਿਆ ਜਾ ਰਿਹਾ ਹੈ। ਅੱਛਾ, ਗੱਲ ਇਹ ਆ ਕਿ ਆਹੀ ਤੇ ਮੇਰੀ ਪ੍ਰੋਬਲਮ ਰਹਿੰਦੀ ਆ ਪਾਰਟੀਆਂ ਦੇ ਅੰਨੇ ਸਮਰਥਕਾਂ ਨਾਲ ਕਿ ਜਿਸ ਦਿਨ ਅਯੋਧਿਆ ਦੇ ਉਮੀਦਵਾਰ ਲੱਲੂ ਸਿੰਘ ਨੇ ਇਹ ਲੱਲਰ ਲਾਇਆ ਸੀ ਕਿ ਬਈ ਚਾਰ ਸੌ ਸੀਟਾਂ ਦੇ ਦਿਓ, ਅਸੀਂ ਸੰਵਿਧਾਨ ਬਦਲ ਦੇਣਾ, ਤੁਸੀਂ ਉਦਣ ਉਹਨੂੰ ਇੰਨਾ ਟਰੋਲ ਕੀਤਾ ਹੁੰਦਾ ਤੇ ਸ਼ਾਇਦ ਤੁਹਾਡੀ ਮੱਤ ਟਿਕਾਣੇ ਆ ਜਾਂਦੀ।
ਜੀ ਜੀ
ਮੋਦੀ ਸਾਹਿਬ ਵੀ ਦੱਬ ਕੇ ਜਾਂ ਮੋਦੀ ਸਾਹਿਬ ਦੀ ਟੀਮ ਵੀ ਰੱਜ ਕੇ ਖੰਡਨ ਨਾ ਕਰ ਸਕੀ। ਅਯੁੱਧਿਆ ਦੀਆਂ ਸਥਾਨਕ ਲੋਕਾਂ ਦੀਆਂ ਸਮੱਸਿਆਵਾਂ ਵੱਖਰੀ ਕਿਸਮ ਦੀਆਂ ਨੇ, ਠੀਕ ਹੈ ਨਾ ਜੀ। ਜੇ ਅਯੁੱਧਿਆ ਦੀ ਗੱਲ ਕਰੋਗੇ ਤੁਸੀਂ ਤਾਂ ਉੱਥੇ ਚਲੋ ਜਾਤ ਸਮੀਕਰਨ ਬਾਰਾ ਉਹ ਜਿਸ ਤਰ੍ਹਾਂ ਦਾ ਬਣਿਆ, ਸੋਸ਼ਲ ਇੰਜੀਨੀਅਰਿੰਗ ਅਖਿਲੇਸ਼ ਦੀ, ਉਹ ਤੇ ਬਾਕਮਾਲ ਸੀਗੀ ਸੀਗੀ, ਉਹ ਤੁਹਾਨੂੰ ਮੰਨਣੀ ਪੈਣੀ ਆ।
ਜੀ।
ਪਰ ਜੇ ਤੁਸੀਂ ਅਯੁੱਧਿਆ 'ਚ ਦੇਖੋਗੇ ਤਾਂ ਝਾਤ ਮਾਰ ਕੇ ਵੇਖੋ ਕਿ ਉੱਥੇ ਜ਼ਮੀਨ ਘੁਟਾਲਾ ਹੋਇਆ, ਅਡਾਨੀ ਤੱਕ ਕੌਡੀਆਂ ਦੇ ਭਾਅ ਜ਼ਮੀਨ ਲੈ ਗਏ ਕਿਸਾਨਾਂ ਦੀ, ਸਟੈਂਡ ਫਲਾਣਾ ਢਮਕਾਣਾ ਕਾਰੋਬਾਰ ਸਾਰੇ ਗੁਜਰਾਤੀ ਹੈ, ਉਹ ਹਾਸਲ ਕਰ ਗਏ ਟੈਂਡਰ ਵਗੈਰਾ।
ਜੀ
ਜਦੋਂ ਸੁੰਦਰੀਕਰਨ ਹੋਣਾ ਸੀਗਾ ਸ਼ਹਿਰ ਦਾ ਤਾਂ ਜੋ ਦੁਕਾਨਾਂ ਢਾਈਆਂ ਗਈਆਂ, ਘਰ ਢਾਏ ਗਏ, ਉਹਦਾ ਮੁਆਵਜ਼ਾ ਥੋੜਾ ਮਿਲਿਆ।
ਜੀ।
ਜਦ ਉਹਨਾਂ ਨੂੰ ਕਮਰਸ਼ੀਅਲੀ ਇਮਾਰਤਾਂ 'ਚ ਜਾ ਕੇ ਇਸ ਤਰ੍ਹਾਂ ਦੁਕਾਨਾਂ ਵਗੈਰਾ ਲੈਣੀ ਲੈਣੀਆਂ ਪਈਆਂ ਤਾਂ ਉਹ ਭਾਅ ਵੀਹ ਵੀਹ ਤੀਹ ਤੀਹ ਫੀਸਦ ਜਾਂ ਕਈ ਕਈ ਗੁਣਾ ਵੱਧ ਗਏ। ਤਾਂ ਉਹ ਦੇਖ ਨਹੀਂ ਰਹੇ, ਸੋਚ ਨਹੀਂ ਰਹੇ ਅਯੁੱਧਿਆ ਵਾਲੇ ਕਿ ਕੀ ਚੱਲ ਰਿਹਾ। ਅਯੁੱਧਿਆ ਵਾਸੀ ਜਿਹੜਾ ਉਹ ਕਹਿੰਦੇ ਕਿ ਸਾਨੂੰ ਕੋਈ ਵਿਸ਼ੇਸ਼ ਸਹੂਲਤ ਪ੍ਰਾਪਤ ਨਹੀਂ ਹੈਗੀ, ਅਸੀਂ ਕੀ ਕਰੀਏ। ਅਮਿਤ ਸ਼ਾਹ, ਅੱਛਾ ਰਹਿੰਦੀ ਖੁੰਦੀ ਕਸਰ ਅਮਿਤ ਸ਼ਾਹ ਯੋਗੀ ਨੂੰ ਨਿਬੇੜਨ ਦੇ ਚੱਕਰ ਦੇ ਵਿੱਚ, ਉਹ ਜਿਹੜੇ ਹੁਣ ਯੋਗੀ ਦੇ ਕੱਟੜ ਫੈਨ ਆ ਜਾਂ ਕੱਟੜ ਸਪੋਰਟਰ ਆ, ਉਹ ਬਿਲਕੁਲ ਲੀਕ ਖਿੱਚ ਕੇ ਖਲੋਤੇ ਆ ਕਿ ਬਈ ਦਾਰਾ ਸਿੰਘ ਚੌਹਾਨ ਨੂੰ ਕੌਣ ਲੈ ਕੇ ਆਇਆ, ਓਮ ਪ੍ਰਕਾਸ਼ ਰਾਜਭਰ ਦੇ ਨਾਲ ਸਮਝੌਤਾ ਕਿਸ ਨੇ ਕੀਤਾ, ਇਹ ਸਾਰੀਆਂ ਤਿਕੜਮਾਂ ਲਾਉਣ ਵਾਲੇ ਤੁਸੀਂ ਕੌਣ ਹੋ? ਤੇ ਨਾ ਤੁਸੀਂ ਯੋਗੀ ਦਾ ਲੈ ਰਹੇ ਹੋ ਕਿ ਯੋਗੀ ਨੇ ਹਰਵਾ ਦਿੱਤਾ। ਸੋ ਇਸ ਵਾਸਤੇ ਗਰਾਊਂਡ ਰਿਐਲਿਟੀ ਹੋਰ ਹੁੰਦੀ ਆ, ਜਿਹੜੀ ਆ ਵਰਚੁਅਲ ਦੁਨੀਆ, ਇਹਦਾ ਹੁਣ ਕੀ ਕਹੀਏ ਕਿ ਅਯੁੱਧਿਆ 'ਚ ਜਾ ਕੇ ਤੇ ਵੇਖੋ ਨਾ, ਉੱਥੋਂ ਦੇ ਲੋਕਾਂ ਤੋਂ ਜਾਣੂ ਹੋਵੋ ਕਿ ਹਾਂ ਯਾਰ ਕੀ ਸਮੱਸਿਆ ਰਹੀ ਆ, ਫਿਰ ਹੀ ਪਤਾ ਲੱਗਦਾ। ਬਾਕੀ ਇਹ ਕਿੰਨੇ ਕੁ ਨੇ, ਇੱਕ ਪਾਸੇ ਤੁਸੀਂ ਦੇਖ ਲਓ ਕਿ ਰਾਮ ਦੇ ਨਾਮ ਤੇ ਵੋਟਾਂ ਮੰਗਦੇ ਰਹੇ, ਜਦੋਂ ਜਿੱਤ ਗਏ ਤੇ ਉਦੋਂ ਭਗਵਾਨ ਜਗਨਨਾਥ ਦੀ ਜੈ ਜੈਕਾਰ ਕਰ ਦਿੱਤੀ ਨੇ।
ਚਲੋ, ਭਗਵਾਨ ਤਾਂ ਭਗਵਾਨ ਹੀ ਹੈ ਵੈਸੇ, ਪਰ ਇਹ ਕੰਮ ਚੱਲਦਾ ਕਿਉਂਕਿ ਉੜੀਸਾ ਚੋਂ ਰਿਜ਼ਲਟ ਆਏ ਸਨ ਉਸ ਦਿਨ।
ਜੀ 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 ਜਗਦੀਪ ਸਿੰਘ ਆ ਜੀ, ਇਹ ਕਹਿੰਦੇ ਕਿ ਅਯੋਧਿਆ ਦੇ ਵਿੱਚ ਲੋਕਾਂ ਨੇ ਘਰ ਦੁਕਾਨਾਂ ਖੋਹ ਲਏ ਜੀ, ਇਸ ਲਈ ਦਰਦ ਨਾਲ ਵੋਟਾਂ ਕਿਵੇਂ ਪਾਉਂਦੇ ਜੀ, ਕਹਿੰਦੇ ਕਿ ਉਹ।
ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਯਾਰ ਤਸਵੀਰ ਅਸਲ ਦੇ ਵਿੱਚ ਕੋਈ ਹੋਰ ਹੁੰਦੀ ਆ, ਗੁੱਸੇ ਦੀ ਵਜ੍ਹਾ ਕੋਈ ਹੋਰ ਹੁੰਦੀ ਆ।
ਹਾਂਜੀ
ਤੁਸੀਂ ਇੱਕ ਇੱਕੋ ਐਂਗਲ ਕਿ ਬਾਈ ਸਾਡਾ ਮੋਦੀ, ਸਾਡਾ ਮੋਦੀ ਆ।
ਜੀ
ਸ਼ੁਕਰ ਕਰੋ ਵਾਰਾਣਸੀ ਬਚ ਗਿਆ, ਜੇ ਉੱਥੇ ਪ੍ਰਿਯੰਕਾ ਗਾਂਧੀ ਖਲੋਤੀ ਹੁੰਦੀ ਤੇ ਤੁਸੀਂ ਤੇ ਮੂੰਹ ਵਿਖਾਉਣ ਦੇ ਕਾਬਿਲ ਨਹੀਂ ਰਹਿਣਾ। ਜਿਹੜਾ ਹਿਸਾਬ ਕਿਤਾਬ ਬਣ ਗਿਆ ਸੀ ਉੱਥੇ ਚਾਰ ਪੰਜ ਘੰਟੇ ਤੁਹਾਡਾ ਸੁਪਰ ਹੀਰੋ ਉੱਥੇ ਪਾਣੀ ਨਹੀਂ ਸੀ ਮੰਗ ਰਿਹਾ
ਜੀ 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 ਜੀ। ਇੱਕ ਵੀਰ ਨੇ ਵੀ ਉੱਪਰ ਕੰਮ ਕਮੈਂਟ ਕੀਤਾ, ਮਨਜੀਤ ਜੀ ਨੇ, ਹਾਂਜੀ, ਕਹਿੰਦੇ ਕਿ ਬਈ ਕੋਰੀਡੋਰ ਦੇ ਬਹਾਨੇ ਕਹਿੰਦੇ ਕਿ ਬਹੁਤ ਵਿਨਾਸ਼ ਕੀਤਾ, ਜਿੱਦਾਂ ਤੁਸੀਂ ਦੱਸਿਆ ਕਿ ਉਹ ਚੀਜ਼ਾਂ ਕਰਕੇ।
ਜੀ। ਉਹੀ ਹੈ ਨਾ ਕਿ ਬਿਲਕੁਲ ਗੁੱਸਾ ਹੁੰਦਾ ਹੀ ਹੈ ਫਿਰ ਲੋਕਾਂ 'ਚ।
ਜੀ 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 ਜੇਜੇਪੀ ਦਾ ਹਾਲ ਬਾਈ ਕੀ ਦੱਸੀਏ ਹੁਣ ਮਲਕੀਤ ਜੀ, ਜੇਜੇਪੀ ਨੂੰ ਪੁੱਛ ਲਓ ਜਾ ਕੇ ਬਾਈ, ਉਹਨਾਂ ਦਾ ਕੋਈ ਹਾਲ ਨਹੀਂ ਰਿਹਾ ਨਾ।
ਹਾਲ ਦੱਸਣ ਵਾਲਾ ਰਿਹਾ ਹੀ ਨਹੀਂ, ਹੁਣ ਕੀ ਦੱਸੀਏ ਬਸ।
ਜੀ ਜੀ ਜੀ।